Aujla Dhak Co-op Agri Multipurpose Service Society Limited Aujla Dhak ਕਿਸਾਨਾਂ ਨੇ ਲਗਾਇਆ ਧਰਨਾ। ਪ੍ਰਧਾਨ ਨੇ ਆਰੋਪਾਂ ਨੂੰ ਨਕਾਰਿਆ। ਦੀ Aujla Dhak Co-op Agri Multipurpose Service Society Limited Aujla Dhak ਵਿਖੇ ਅੱਜ ਔਜਲਾ ਢੱਕ, ਮਸਾਣੀ, ਕਟਾਣਾ, ਲਿੱਦੜ ਖੁਰਦ ਦੇ ਕਿਸਾਨਾਂ ਨੇ ਇਕੱਠ ਕਰਕੇ ਰੋਸ ਜ਼ਾਹਰ ਕਰਦਿਆਂ ਕਿਹਾ ਕਿ ਅਠਾਈ ਜੂਨ ਨੂੰ ਖਾਦ ਦੀ ਗੱਡੀ, ਜਿਸ ਵਿੱਚ ਤਿੰਨ ਸੌ ਪੰਜਾਹ ਯੂਰੀਆ ਖਾਦ ਦੇ ਬੋਰੇ ਸਨ, ਜੋ ਦੀ Aujla Dhak Co-op Agri Multipurpose Service Society Limited Aujla Dhak ਨਹੀਂ ਆਏ ਤੇ ਜਦੋਂ ਇਲਾਕੇ ਦੇ ਕਿਸਾਨਾਂ ਨੂੰ ਪਤਾ ਲੱਗਾ, ਉਹਨਾਂ ਨੇ ਧਰਨਾ ਲਾਇਆ। ਮੌਕੇ ਤੇ ਸਹਿਕਾਰੀ ਸਭਾਵਾਂ ਇੰਸਪੈਕਟਰ ਗੁਰਪ੍ਰੀਤ ਸਿੰਘ ਪਹੁੰਚੇ ਤੇ ਕਿਸਾਨਾਂ ਨਾਲ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ ਤੇ ਉਹਨਾਂ ਨੇ Aujla Dhak Co-op Agri Multipurpose Service Society Limited Aujla Dhak ਦੇ ਪ੍ਰਧਾਨ ਰੇਸ਼ਮ ਸਿੰਘ ਨੇ ਖਾਦ ਦਾ ਟਰੱਕ ਲਾਹਿਆ ਲਿਆ ਹੈ। ਜਦੋਂ ਇਸ ਸਬੰਧੀ ਸੇਲਮੈਨ ਤਰਨ ਔਜਲਾ ਨੇ ਦੱਸਿਆ ਕਿ ਪ੍ਰਧਾਨ ਰੇਸ਼ਮ ਸਿੰਘ ਔਜਲਾ ਢੱਕ Co-op Agri Multipurpose Service Society Limited Aujla Dhak ਤੇ ਮੇਰੇ ਕੋਲ ਧੱਕਾ ਨਾਲ ਪਹੁੰਚ ਤੇ ਸਾਈਨ ਕਰਕੇ ਲੈ ਗਿਆ ਤੇ ਖਾਦ ਸੁਸਾਇਟੀ 'ਚ ਨਹੀਂ ਆਈ ਤੇ ਉਸਨੇ ਖਾਦ ਬਾਹਰ ਹੀ ਲਹਾਈ ਲਈ। ਸਹਿਕਾਰੀ ਸਭਾਵਾਂ ਇੰਸਪੈਕਟਰ ਗੁਰਪ੍ਰੀਤ ਸਿੰਘ ਨੇ ਮਾਮਲੇ ਦੀ ਜਾਂਚ ਕਰ ਰਹੇ ਹਾਂ, ਜੋ ਵੀ ਆਰੋਪੀ ਪਾਇਆ ਗਿਆ ਉਸ ਦੇ ਖਿਲਾਫ ਬਣਦੀ ਵਿਭਾਗੀ ਕਾਰਵਾਈ ਜਾਵੇਗੀ ਤੇ ਕਿਸਾਨਾਂ ਨੇ ਸੁਸਾਇਟੀ ਮੈਂਬਰਾਂ ਨੇ ਇੰਸਪੈਕਟਰ ਗੁਰਪ੍ਰੀਤ ਨੂੰ ਲਿਖਤੀ ਰੂਪ 'ਚ ਸ਼ਿਕਾਇਤ ਕੀਤੀ। ਜਦੋਂ ਇਸ ਸਬੰਧੀ ਇਸ ਮੌਕੇ ਪ੍ਰਧਾਨ ਰੇਸ਼ਮ ਸਿੰਘ ਔਜਲਾ ਢੱਕ Co-op Agri Multipurpose Service Society Limited Aujla Dhak ਨਾਲ ਸੰਪਰਕ ਕੀਤਾ, ਉਹਨਾਂ ਨੇ ਕਿਹਾ ਕਿ ਸੁਸਾਇਟੀ ਦੇ ਸੇਲਮੈਨ ਤਰਨ ਔਜਲਾ ਕਿਹਾ ਗੱਡੀ ਆਈ ਹੈ, ਚਾਬੀ ਮੇਰੇ ਕੋਲ ਨਹੀਂ ਹੈ, ਜਿਨ੍ਹਾਂ ਕਿਸਾਨਾਂ ਦੀ ਮੰਗ ਹੈ ਉਹਨਾਂ ਨੂੰ ਖਾਦ ਦਿੱਤੀ ਹੈ। Aujla Dhak Co-op Agri Multipurpose Service Society Limited Aujla Dhak ਕਿਸਾਨਾਂ ਨੇ ਜਮ੍ਹਾਂ ਕਰਵਾ ਦਿੱਤੇ ਹਨ। ਅਜੇ ਸਿੰਘ ਨਾਗੀ ਦੀ Doaba news ਚੌਵੀ shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਆ ਯੂਰੀਆ ਦੀ ਸਾਢੇ ਤਿੰਨ ਸੌ ਪੂਰਾ ਅਠਾਈ ਛੇ ਨੂੰ ਘਪਲਾ ਕੀਤਾ ਸਰਦਾਰ ਰੇਸ਼ਮ ਸਿੰਘ ਨੇ ਪਿੰਡ ਮਸਾਣੀ।
ਅਠਾਈ ਛੇ ਨੂੰ ਗੱਡੀ ਇੱਥੇ ਇੱਕ ਬਾਹਰੋਂ ਬਾਹਰ ਗੱਡੀ ਗਿਆ?
ਬਾਹਰੋਂ ਵਾਰੀ ਲਹਾਈ ਆ ਜੀ ਉਹਨੇ ਮਸਲੂਏ ਜਾ ਕੇ।
ਅੱਛਾ ਜੀ।
ਪਿੰਡ ਨਹੀਂ ਲਈ ਨਾ ਮਸਾਣੀ ਨਾ ਔਜਲੀ। ਸੁਸਾਇਟੀ ਵਾਲਿਆਂ ਨੂੰ ਕੋਈ ਪਤਾ ਨਹੀਂ। ਸੁਸਾਇਟੀ ਵਾਲਿਆਂ ਨੂੰ ਜਦੋਂ ਅਸੀਂ ਪੁੱਛਦੇ ਸੀ ਕਿ ਗੱਡੀ ਆਈ ਆ ਜਾਂ ਨਹੀਂ, ਇਹ ਸੁਸਾਇਟੀ ਵਾਲੇ ਦੋਨੇ ਆਪਣੇ ਸੇਲਜ਼ਮੈਨ ਤੇ ਸੈਕਟਰੀ ਨੇ ਮੈਨੂੰ ਪੂਰਾ ਜਵਾਬ ਦਿੱਤਾ ਕਿ ਕੋਈ ਵੀ ਗੱਡੀ ਇੱਥੇ ਆਈ ਨਹੀਂ ਹੈਗੀ। ਜਦੋਂ ਮੈਂ ਇਹਨਾਂ ਨਾਲ ਬਹਿਸ ਕਰਨੀ ਸ਼ੁਰੂ ਕੀਤੀ ਕਿ ਮੇਰੇ ਕੋਲ ਪ੍ਰੂਫ ਆ, ਮੇਰੇ ਕੋਲ ਪ੍ਰੂਫ ਵੀ ਸੀਗੇ। ਉੱਤੋਂ ਮੈਂ ਟਰੱਕ ਦਾ ਨੰਬਰ ਕਢਾ ਕੇ ਲਿਆਂਦਾ ਮਸਵਲੂਆਂ ਤੋਂ, ਕਿਸੇ ਦੇ ਕੈਮਰੇ ਲੱਗੇ ਸੀ। ਜਦੋਂ ਮੈਨੂੰ ਪਤਾ ਲੱਗਾ ਵੀ ਮਸਵਲੂ ਨੇ ਗੱਡੀ ਲਈ, ਮੈਂ ਟਰੱਕ ਦਾ ਕਢਾਇਆ, ਫਿਰ ਟਰੱਕ ਵਾਲੇ ਕੋਲ ਗਿਆ, ਫਿਰ ਮੈਂ ਬੈਲਟੀ ਨੰਬਰ ਲੈ ਕੇ ਆਇਆ ਇੱਥੋਂ, ਸਾਰਾ ਕੁਝ ਲਿਆ ਕੇ ਫਿਰ ਮੈਂ ਇਹਨਾਂ ਨੂੰ ਪੁੱਛਣ ਲੱਗਾ ਵੀ ਇੱਦਾਂ ਇੱਦਾਂ ਕਰਕੇ ਗੱਡੀ ਗੈਪ ਹੋਈ ਆ, ਤੁਹਾਡੀ ਸੁਲ੍ਹਾ ਨਾ ਹੋਈ? ਇਹ ਕਹਿੰਦੇ ਨਹੀਂ, ਤੁਹਾਨੂੰ ਪਤਾ ਹੀ ਨਹੀਂ।
ਜਿੱਦਾਂ ਭਗਵੰਤ ਮਾਨ ਸਰਕਾਰ ਕਹਿੰਦੀ ਵੀ ਕਿਸਾਨਾਂ ਨੂੰ ਸਹੂਲਤਾਂ ਦੇਣੀਆਂ, ਸਹੂ- ਸਹੂਲਤਾਂ ਦੇ ਰਹੀ ਕਿ ਜਾਂ ਇਹਨਾਂ ਨਾਲ?
ਨਹੀਂ, ਇਹ ਤਾਂ ਜੀ ਸਹੂਲਤਾਂ ਨਹੀਂ ਦੇ ਰਹੇ, ਇਹ ਤਾਂ ਸਾਨੂੰ ਦੁਖੀ ਕਰਦੇ ਆ, ਤੰਗ ਕਰਦੇ ਆ।
ਖਾਦ ਤੋਂ
ਜਿਹੜੀ ਇਹ ਕਮੇਟੀ ਆ ਬਣਾਈ, ਜਿਹਦੇ ਵਿੱਚ ਪ੍ਰਧਾਨ ਆ ਜਾਂ ਥੋੜ੍ਹਾ ਜਿਹਾ ਉਹਦੇ ਨਾਲ ਮੈਂਬਰ ਰਲੇ ਹੋਏ ਆ, ਕੁਛ ਐਨ ਆਰ ਆਈ ਬੰਦਾ ਇੱਕ ਨਾਲ ਆ ਉਹਦੇ ਤੇ ਕੁਛ ਪ੍ਰਧਾਨ ਆ ਦਾ, ਉਹ ਦੋਏ ਜਣੇ ਇੱਦਾਂ ਕਰਦੇ। ਅਸੀਂ ਥੋੜ੍ਹਾ ਚਿਰ ਅੱਧਾ ਘੰਟਾ ਪਹਿਲਾਂ ਫੋਨ ਕੀਤਾ ਉਹਨਾਂ ਨੂੰ, ਪ੍ਰਧਾਨ ਨੂੰ ਜਾਂ ਕਿ ਦੋਨਾਂ ਬੰਦਿਆਂ ਨੂੰ, ਜਿਹੜਾ ਮੈਂਬਰ ਸੀ ਦੋਨਾਂ ਨੂੰ ਫੋਨ ਕੀਤਾ, ਕਹਿੰਦੇ ਦਰਖਾਸਤ ਦੇ ਦਿਓ, ਜੋ ਕਰਨਾ ਕਰ ਲਓ। ਤੇ ਰੇਸ਼ਮ ਸਿੰਘ ਦੋਨੇ ਕਹਿੰਦੇ ਜੋ ਕਰਨਾ ਕਰ ਲਓ, ਅਸੀਂ ਨਹੀਂ ਆਉਣਾ ਇੱਥੇ ਸੁਸਾਇਟੀ 'ਚ।
ਸਰਦਾਰ ਚੌਧਰੀ ਵਿਕਰਮ ਜੀ ਨਾਲ ਉਹਨੇ ਡੀਆਰ ਸਾਹਿਬ ਨਾਲ ਤੇ ਏਆਰ ਸਾਹਿਬ ਨਾਲ ਗੱਲ ਕੀਤੀ ਆ ਵੀ ਜਿਹੜੀ ਉੱਥੇ ਸਮੱਸਿਆ ਜ਼ਿਮੀਂਦਾਰਾਂ ਦੀ, ਇਹਨੂੰ ਹੱਲ ਕਰੋ। ਖਾਦ ਜਿਹੜੀ ਆ ਅਠਾਈ ਜੂਨ ਨੂੰ ਇੱਥੇ ਟਰੱਕ ਆਇਆ ਸਾਢੇ ਤਿੰਨ ਸੌ ਬੈਗ, ਬਾਰਾਂ ਜੁਲਾਈ ਨੂੰ ਮੈਂ ਅਜੀਤ 'ਚ ਖਬਰ ਲਵਾਈ ਆ।
ਨਹੀਂ, ਇੱਥੇ ਆਇਆ ਕਿ ਆਏ ਨਹੀਂ? ਉਹ ਤਾਂ ਕਹਿੰਦੇ ਆਏ ਨਹੀਂ।
ਨਹੀਂ ਨਹੀਂ ਨਹੀਂ, ਪਿੱਛੋਂ ਆ ਗਿਆ, ਪਿੱਛੋਂ ਆ ਗਿਆ, ਸੁਸਾਇਟੀ ਨਹੀਂ ਆਇਆ, ਸੁਸਾਇਟੀ ਨਹੀਂ ਆ। ਬਾਹਰੇ ਬਾਹਰ ਜ਼ਿਮੀਂਦਾਰਾਂ ਦੇ ਕੋਲ ਵਾਟਐਵਰ ਕਿੱਦਾਂ ਹੋਈ, ਇਹ ਪ੍ਰਧਾਨ ਜੀ ਤਾਂ ਸਟਾਫ ਨੂੰ ਪਤਾ ਹੋਊਗਾ ਕਿੱਥੇ ਕਿੱਦਾਂ ਖੁਰਦ ਹੋਇਆ।
ਜਿੱਦਾਂ ਤੁਸੀਂ ਇਸ ਜਿਹੜੇ ਸੰਬੰਧੀ ਅਧਿਕਾਰੀ ਆ ਅੱਜ ਮੌਕੇ ਤੇ ਆਏ ਹੋ ਆ, ਤੁਸੀਂ ਪਹਿਲਾਂ ਇਹਨਾਂ ਨਾਲ ਗੱਲਬਾਤ ਕੀਤੀ ਸੀ ਵੀ?
ਅਸੀਂ ਰੋਜ਼ ਖਾਦ ਮੰਗਦੇ ਹਾਂ ਜੀ ਤਿੰਨ ਚਾਰ ਮਹੀਨੇ ਤੋਂ, ਇੱਕ ਦਾਣਾ ਯੂਰੀਆ ਦਾ ਨਹੀਂ ਸਾਨੂੰ ਮਿਲਿਆ।
ਅੱਛਾ ਅੱਛਾ ਅੱਛਾ, ਤੇ ਹੁਣ ਤੁਸੀਂ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਇਹਨਾਂ ਦੇ?
ਪਹਿਲਾਂ ਅਸੀਂ ਮੰਗ ਰੱਖੀ ਸੀ ਵੀ ਸਾਨੂੰ ਖਾਦ ਡੀਏਪੀ ਭੇਜਿਆ, ਯੂਰੀਆ ਵੀ ਭੇਜਿਆ ਜਾਵੇ, ਪਰ ਅਫਸਰ ਕਹਿੰਦੇ ਵੀ ਪਿੱਛੋਂ ਆ ਗਿਆ, ਸੁਸਾਇਟੀ 'ਚ ਨਹੀਂ ਪਹੁੰਚਿਆ, ਗੋਦਾਮ ਖਾਲੀ ਪਏ ਆ ਤੇ ਜ਼ਿਮੀਂਦਾਰ ਚੱਕਰ ਮਾਰ ਰਹੇ ਆ, ਛੋਟੇ ਜ਼ਿਮੀਂਦਾਰ ਬੋਰੇ ਵਾਲੇ ਵੀ, ਚਾਹੇ ਵੱਡੇ ਜ਼ਿਮੀਂਦਾਰ, ਕਿਸੇ ਨੂੰ ਮਾਮਲਾ ਦੇਣਾ। ਅੱਜ ਚਾਲੀ ਦਿਨ ਹੋ ਗਏ ਆ, ਇਹਦੀ ਵਿਭਾਗੀ ਜਾਂਚ ਕੀਤੀ ਜਾਵੇ ਤਾਂ ਜੋ ਕਾਰਵਾਈ ਹੈ ਦੋਸ਼ੀ ਸਜ਼ਾ ਉਹ ਕੀਤੀ ਜਾਵੇ।
ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਕੀਤੀ ਜਾਵੇ ਜਿਹੜਾ।
ਇਹਦੀ ਕਿੱਲਤ ਕਾਫੀ ਚੱਲ ਰਹੀ ਹੈ। ਵੱਖ-ਵੱਖ ਕਿਸਾਨ ਸਟਾਫ ਦੇ ਕੋਲ ਆਉਂਦੇ ਆ। ਜਦੋਂ ਸਟਾਫ ਦੇ ਕੋਲ ਆਉਂਦੇ ਤਾਂ ਇਹਨਾਂ ਨੂੰ ਖਾਦ ਬਾਰੇ ਪੁੱਛਿਆ ਜਾਂਦਾ ਤੇ ਇਹ ਕਹਿੰਦੇ ਸਾਡੇ ਕੋਲ ਅਜੇ ਤੱਕ ਕੋਈ ਖਾਦ ਨਹੀਂ ਪਹੁੰਚੀ। ਕੁਛ ਕਿਸਾਨਾਂ ਵੱਲੋਂ ਜਾਂਚ ਪੜਤਾਲ ਕਰਨ ਤੋਂ ਬਾਅਦ ਇਹ ਪਤਾ ਲੱਗਿਆ ਕਿ ਅਠਾਈ ਛੇ ਨੂੰ ਇੱਕ ਟਰੱਕ ਯੂਰੀਏ ਦਾ ਜਿਹੜਾ ਡੰਪ ਤੋਂ ਚੱਲਿਆ ਪਰ ਸੁਸਾਇਟੀ ਵਿੱਚ ਨਹੀਂ ਪਹੁੰਚਿਆ। ਉਸ ਟਰੱਕ ਦੀ ਜਾਂਚ ਹੋਣੀ ਚਾਹੀਦੀ ਵੀ ਉਹ ਟਰੱਕ ਕਿੱਥੇ ਗਿਆ, ਕਿੱਥੇ ਨਹੀਂ ਗਿਆ, ਕੌਣ ਬੰਦਾ ਲੈ ਕੇ ਗਿਆ, ਤੇ ਉਹਦੇ ਬਾਰੇ ਸਾਰਾ ਹੀ ਜਾਂਚ ਪੜਤਾਲ ਕਰਕੇ ਕਿਸਾਨਾਂ ਨੂੰ ਦੱਸਿਆ ਜਾਵੇ।
ਪੱਲੂਆਂ ਲੈਣ ਬਾਰੇ ਕੋਈ ਜਾਣਕਾਰੀ ਨਹੀਂ ਜੀ ਮੈਨੂੰ ਵੀ ਕਿੱਥੇ ਲਈ ਹੈ, ਠੀਕ ਹੈ ਜੀ। ਮੇਰੇ ਕੋਲ ਨਹੀਂ ਪਹੁੰਚਿਆ, ਗੱਡੀ ਮੇਰੇ ਕੋਲ ਨਹੀਂ ਪਹੁੰਚੀ ਹੈਗੀ, ਠੀਕ ਹੈ ਜੀ। ਅਤੇ ਸੇਲਜ਼ਮੈਨ ਨੇ ਮੈਨੂੰ ਜ਼ਰੂਰ ਪੁੱਛਿਆ ਸੀ ਬਈ ਗੱਡੀਆਂ ਆਪਾਂ ਨੂੰ ਖਾਦ ਦੀਆਂ ਦੋ ਆਉਣੀਆਂ ਹੈਗੀਆਂ, ਇੱਕ ਪ੍ਰਧਾਨ ਸਾਹਿਬ ਕਹਿੰਦੇ ਆ ਵੀ ਮੈਨੂੰ ਦੇ ਦਿਓ, ਠੀਕ ਹੈ ਜੀ, ਮੈਂ ਉੱਧਰ ਬਾਹਰ ਆਪਣੇ ਮਤਲਬ ਜਿਹੜਾ ਹੈਗਾ ਕਰ ਲੂੰਗਾ ਆਪਣੇ ਹਿਸਾਬ ਨਾਲ, ਅਤੇ ਦੂਸਰਾ ਜਿਹੜਾ ਹੈਗਾ ਆ ਵੀ ਸੁਸਾਇਟੀ ਦੇ ਵਿੱਚ ਹੋ ਜਾਏਗਾ, ਠੀਕ ਹੈ ਜੀ। ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿੱਥੇ ਲਈ। ਮੈਂ ਮੇਰੇ ਡਿਊਟੀ ਆਉਣ ਤੋਂ ਪਹਿਲਾਂ ਮਤਲਬ ਇੱਥੇ ਨਹੀਂ ਸੀ ਕੋਈ ਗੱਡੀ, ਮੇਰੇ ਮੇਰੀ ਹਾਜ਼ਰੀ 'ਚ ਕੋਈ ਗੱਡੀ ਨਹੀਂ ਆਈ ਇੱਥੇ, ਨਾ ਬਾਹਰ ਆਈ ਹੈ ਮੇਰੀ ਹਾਜ਼ਰੀ ਵਿੱਚ, ਅਤੇ ਨਾ ਹੀ ਮਤਲਬ ਮੈਨੂੰ ਉਹਦੇ ਬਾਰੇ ਜਾਣਕਾਰੀ ਵੀ ਲਈ ਕਿੱਥੇ ਆ, ਕਿੱਥੇ ਨਹੀਂ ਲਈ।
ਜਿਹੜੀ ਖਾਦ ਦਾ ਰੌਲਾ ਪੈਂਦਾ, ਤੁਹਾਨੂੰ ਨਹੀਂ ਪਤਾ ਜੀ ਕਿੱਥੇ ਲਈ ਆ ਨਾ?
ਨਹੀਂ, ਬਿਲਕੁਲ ਨਹੀਂ ਪਤਾ, ਨਹੀਂ ਮੈਨੂੰ ਜਾਣਕਾਰੀ ਵੀ ਕਿੱਥੇ ਲਈ ਆ।
ਰੇਸ਼ਮ ਸਿੰਘ ਪ੍ਰਧਾਨ ਕੋਆਪਰੇਟਿਵ ਸੁਸਾਇਟੀ ਔਜਲਾ ਢੱਕ। ਸਾਡੇ ਪਾਸ ਅਠਾਈ ਤਰੀਕ ਨੂੰ ਯੂਰੀਆ ਦੀ ਗੱਡੀ ਆਈ ਆ ਜੀ, ਅਤੇ ਮੈਨੂੰ ਸਵੇਰੇ ਅੱਠ ਕੁ ਵਜੇ ਸਾਡੇ ਸੇਲਜ਼ਮੈਨ ਦਾ ਫੋਨ ਆਇਆ ਵੀ ਭਾਅ ਜੀ ਵੀ ਆਪਣੇ ਵੀ ਗੱਡੀ ਆ ਗਈ ਆ, ਵੀ ਆਪਾਂ ਇਹਦਾ ਕੀ ਹੱਲ ਕਰਨਾ, ਵੀ ਮੇਰੇ ਕੋਲ ਸਭਾ ਦੀਆਂ ਚਾਬੀਆਂ ਹੈ ਨਹੀਂ ਗੀਆਂ ਗੇਟ ਦੀਆਂ, ਅਤੇ ਗੱਡੀ ਵਾਲਾ ਜਲਦ ਤੋਂ ਜਲਦ ਖਾਲੀ ਕਰਨ ਨੂੰ ਗੱਡੀ ਕਹਿ ਰਿਹਾ ਵੀ ਜਲਦ ਤੋਂ ਜਲਦ ਗੱਡੀ ਖਾਲੀ ਕਰਕੇ ਅਗਲੇ ਨੇ ਦੂਸਰਾ ਗੇੜਾ ਭਰਨਾ ਹੁੰਦਾ। ਟਰੱਕਾਂ ਵਾਲਿਆਂ ਦੀ ਇਹ ਖਾਸ ਪ੍ਰੋਬਲਮ ਹੁੰਦੀ ਹੈ, ਜਦੋਂ ਕੋਈ ਰੈਕ ਲੱਗਾ ਹੁੰਦਾ ਉਹਨੇ ਦੋ ਗੇੜੇ ਲਾਉਣੇ ਹੁੰਦੇ ਆ। ਅਤੇ ਉਹ ਸ ਸਭਾ ਦੀ ਚਾਬੀ ਨਾ ਹੋਣ ਕਾਰਨ ਫਿਰ ਮੈਂ ਸੇਲਜ਼ਮੈਨ ਨੂੰ ਪੁੱਛਿਆ ਵੀ ਆਪਣੇ ਪਾਸ ਜਿਹੜੀ ਡਿਮਾਂਡ ਹੈਗੀ ਆ ਕਿਸਾਨਾਂ ਦੀ, ਵੀ ਆਪਾਂ ਉਹਨਾਂ ਉਹਨਾਂ ਕਿਸਾਨਾਂ ਨੂੰ ਜਿਹੜੀ ਯੂਰੀਆ ਆ ਉਹ ਦੇ ਦਿਓ।
ਤੇ ਫਿਰ ਅਸੀਂ ਉਹ ਆਪਣੇ ਸੇ ਸੇਲਜ਼ਮੈਨ ਦੇ ਕਹਿਣ ਦੇ ਉੱਤੇ ਆਪਾਂ ਜਿਹੜੇ ਕਿਸਾਨ ਵੀਰ ਸੀਗੇ, ਜਿਨ੍ਹਾਂ ਦੀ ਸਾਡੇ ਪਾਸ ਡਿਮਾਂਡ ਆਈ ਹੋਈ ਸੀਗੀ ਯੂਰੀਆ ਦੇ ਵਾਸਤੇ, ਅਸੀਂ ਉਹਨਾਂ ਨੂੰ ਫੋਨ ਕੀਤਾ ਅਤੇ ਉਹ ਆਪੋ ਆਪਣੀ ਜਿਹੜੀ ਯੂਰੀਆ ਸੀਗੀ ਬਣਦੀ ਸੀ, ਜਿੰਨਾ ਜਿੰਨਾ ਇਹਨਾਂ ਦੇ ਹਿੱਸੇ ਆਇਆ, ਜਿੰਨੀ ਜਿੰਨੀ ਡਿਮਾਂਡ ਸੀਗੀ ਜਾਂ ਘੱਟ ਸੀਗੀ, ਉਹ ਤਕਰੀਬਨ ਗਿਆਰਾਂ ਬਾਰਾਂ ਜਾਣੇ ਕਿਸਾਨ ਸੀਗੇ ਜਿਨ੍ਹਾਂ ਦੀ ਸਾਡੇ ਪਾਸ ਡਿਮਾਂਡ ਸੀਗੀ, ਉਹ ਅਸਾਂ ਨੇ ਉਹਨਾਂ ਨੂੰ ਹਿੱਸੇ ਆਉਂਦੀ ਜਿਹੜੀ ਖਾਦ ਸੀਗੀ ਉਹ ਵੰਡ ਦਿੱਤੀ ਗਈ ਆ। ਅਤੇ ਜਿਹੜੇ ਉਹਨਾਂ ਦੇ ਚੈੱਕ ਸੀਗੇ ਉਹ ਸਭਾ ਦੇ ਪਾਸ ਜਮ੍ਹਾਂ ਪਏ ਆ ਅਤੇ ਉਹ ਚੈੱਕ ਉਹਨੇ ਆਪਣੇ ਪਾਸ ਕਲੈਕਟ ਕੀਤੇ ਹੋਏ ਆ ਜੀ, ਅਤੇ ਇਹਦੇ ਵਿੱਚ ਹੈ ਨਹੀਂ। ਅਤੇ ਬਾਕੀ ਜੇ ਕੋਈ ਮਸਲਾ ਹੋਰ ਹੈਗਾ ਤਾਂ ਉਹ ਆਪਾਂ ਕਿਸਾਨਾਂ ਦਾ ਹੱਲ ਕਰਨ ਨੂੰ ਤਿਆਰ ਹੈ ਜੀ।
ਜਿੱਦਾਂ ਆਰੋਪ ਲਾਉਂਦੇ ਵੀ ਖਾਦ ਪ੍ਰਧਾਨ ਜੀ ਨੇ ਕਿਤੇ ਬਾਹਰੇ ਵੇਚ ਦਿੱਤੀ ਆ।
ਨਹੀਂ, ਬਿਲਕੁਲ ਨਹੀਂ ਜੀ, ਕਿਸਾਨ ਖਾਦ ਆਪ ਲੈ ਕੇ ਗਏ ਆ, ਕਿਸਾਨ ਕਬੂਲ ਰਹੇ ਆ, ਜਿਹੜੇ ਸਾਡੇ ਸੁਸਾਇਟੀ ਦੇ ਮੈਂਬਰ ਆ ਉਹੀ ਖਾਦ ਲੈ ਕੇ ਗਏ ਆ, ਹੋਰ ਕਿਤੇ ਆਪਾਂ ਬਾਹਰ ਨਹੀਂ ਵੇਚੀ। ਅਤੇ ਉਹ ਆਪਣੇ ਕਿਸਾਨ ਜਿਹੜੇ ਸੁਸਾਇਟੀ ਦੇ ਮੈਂਬਰ ਹੀ ਖਾਦ ਲੈ ਕੇ ਗਏ ਆ, ਉਹਨਾਂ ਨੇ ਚੈੱਕ ਜਿਹੜੇ ਆਪਣੇ ਸੁਸਾਇਟੀ ਦੇ ਪਾਸ ਜਮ੍ਹਾਂ ਕਰਾਏ ਆ ਜੀ।
ਜਿਹੜੇ ਉਹਨਾਂ ਦੇ ਆਰੋਪ ਬੇਬੁਨਿਆਦ ਆ ਫਿਰ ਉਹ।
ਉਹ ਬਿਲਕੁਲ ਬੇਬੁਨਿਆਦ ਹੈ ਜੀ। ਅਤੇ ਆਪਣੇ ਸਭਾ ਦੇ ਪਾਸ ਦੂਜੀ ਗੱਡੀ ਆਈ ਹੋਈ ਆ, ਉਹ ਆਪਾਂ ਕਿਸਾਨਾਂ ਨੂੰ ਵੰਡਾਂਗੇ ਅਤੇ ਜਿਹੜੇ ਕਿਸਾਨ ਰਹਿੰਦੇ ਆ ਉਹਨਾਂ ਨੂੰ ਵੀ ਵੰਡ ਦਿੱਤੀ ਜਾਊਗੀ। ਸਭਾ ਦੇ ਅੰਦਰ ਕੱਲ੍ਹ ਦੀ ਕਿਸ ਆਪਣੇ ਕੋਲ ਇੱਕ ਗੱਡੀ ਹੋਰ ਆ ਗਈ ਆ, ਉਹ ਵੀ ਆਪਾਂ ਵੰਡ ਦੇਣੀ ਹੈ ਜੀ।